ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਮੂਹਰੀ ਕਿਵੇਂ ਬਣਾਉਣੀ ਆ, ਕਿਵੇਂ ਡਿਜ਼ਾਈਨ ਕਰਨੀ ਆ, ਉਹਦੇ ਬਾਰੇ ਦੱਸਾਂਗੇ। ਤੇ ਇਹ ਜਿਹੜੀ ਮੂਹਰੀ ਆਪਾਂ ਬਣਾ ਕੇ ਤਿਆਰ ਕਰਨੀ ਆ, ਇਹ ਪ੍ਰਿੰਟਡ ਸੂਟ ਦੀ ਆ। ਤੇ ਪ੍ਰਿੰਟਡ ਸੂਟ ਦੇ ਉੱਤੇ ਜ਼ਿਆਦਾ ਡਿਜ਼ਾਈਨ ਨਹੀਂ ਦਿਸਦਾ ਹੁੰਦਾ, ਪਰ ਜੇ ਪਲੇਨ ਫੈਬਰਿਕ ਹੋਵੇ ਉਹਦੇ ਉੱਤੇ ਡਿਜ਼ਾਈਨ ਬਹੁਤ ਦੂਰੋਂ ਵਿਜ਼ੀਬਲ ਹੁੰਦਾ। ਸੋ ਪ੍ਰਿੰਟਡ ਜਿਹੜਾ ਸੂਟ ਹੁੰਦਾ ਉਹਦੇ 'ਤੇ ਤੁਸੀਂ ਡਿਜ਼ਾਈਨਿੰਗ ਤਾਂ ਬੇਸ਼ੱਕ ਘੱਟ ਬਣਾ ਸਕਦੇ ਹੋ, ਪਰ ਜਿਹੜੀ ਮੂਹਰੀ ਆ ਉਹਨੂੰ ਭਰਨਾ ਜ਼ਰੂਰੀ ਹੁੰਦਾ, ਵੀ ਮਤਲਬ ਸਪੇਸ ਨਾ ਹੋਵੇ ਵਿੱਚ। ਅਤੇ ਸਭ ਤੋਂ ਪਹਿਲਾਂ ਆਪਾਂ ਜਿੰਨਾ ਆਪਣੀ ਸਲਵਾਰ ਦੀ ਮੂਹਰੀ ਆ ਉਸ ਤੋਂ ਡੇਢ ਇੰਚ ਜ਼ਿਆਦਾ ਆਪਾਂ ਜਿਹੜੀ ਬੁਕਰਮ ਆ ਉਹ ਕੱਟ ਲਾਂਗੇ। ਉਹਨੂੰ ਕੱਟਣ ਤੋਂ ਬਾਅਦ ਇੱਕ ਕੱਪੜੇ ਦੇ ਉੱਤੇ ਜੜ ਕੇ ਅੱਧਾ ਇੰਚ ਦੀ ਸਪੇਸ ਰੱਖ ਕੇ ਉਹਨੂੰ ਆਪਾਂ ਨਾਲ ਲਾ ਲਾਂਗੇ, ਠੀਕ ਆ। ਦੋਨੇ ਮੂਹਰੀਆਂ ਦੇ ਜਿਹੜੇ ਕੱਪੜੇ ਆਪਾਂ ਨਾਲ ਲਏ ਆ ਐਕਸਟਰਾ ਫੈਬਰਿਕ, ਉਹਨੂੰ ਫੋਲਡ ਕਰ ਦਾਂਗੇ। ਜਿਹੜਾ ਬਾਕੀ ਕੱਪੜਾ ਬਚ ਜੂ ਉਹਨੂੰ ਆਪਾਂ ਕੈਂਚੀ ਦੇ ਨਾਲ ਕੱਟ ਕੇ ਸੈਪਰੇਟ ਕਰ ਦਾਂਗੇ। ਇਸੇ ਤਰੀਕੇ ਆਪਾਂ ਦੂਸਰਾ ਜਿਹੜਾ ਮੂਹਰੀ ਆ ਉਹਦੇ ਲਈ ਕੱਪੜਾ ਲੈਣਾ ਤੇ ਉਹਨੂੰ ਵੀ ਇਸੇ ਤਰੀਕੇ ਫੋਲਡ ਕਰ ਲੈਣਾ। ਬਹੁਤ ਆਸਾਨ ਡਿਜ਼ਾਈਨ ਤੁਹਾਨੂੰ ਦੱਸਣ ਲੱਗੀ ਹਾਂ, ਬਿਲਕੁਲ ਵੀ ਔਖਾ ਨਹੀਂ ਹੈਗਾ, ਬਿਗਨਰਜ਼ ਲਈ ਤਾਂ ਬਹੁਤ ਵਧੀਆ ਆ। ਹੁਣ ਆਪਾਂ ਕੱਪੜੇ ਦੇ ਨਾਲ ਜਿਹੜੀ ਮੂਹਰੀ ਆਪਾਂ ਕਵਰ ਕੀਤਾ ਸੀਗਾ ਪੈਟਰਨ, ਉਹਨੂੰ ਸਿਉਂ ਦਾਂਗੇ। ਇਹ ਆਪਾਂ ਬੁਕਰਮ ਦੇ ਨਾਲ ਰੱਖਣਾ ਆ, ਉੱਪਰ ਨਹੀਂ, ਬੁਕਰਮ ਦੇ ਉੱਪਰ ਸੀਣ ਨਹੀਂ ਲਾਉਣੀ, ਉਹਦੇ ਨਾਲ ਨਾਲ ਬਿਲਕੁਲ ਨਾਲ ਨਾਲ ਸੀਣ ਲਾਉਣੀ ਆ। ਇਹਦੇ ਨਾਲ ਜਦੋਂ ਆਪਾਂ ਸੀਣ ਲਾਵਾਂਗੇ ਤਾਂ ਆਪਣੀ ਮੂਹਰੀ ਦੇ ਉੱਤੇ ਬਹੁਤ ਜ਼ਿਆਦਾ ਫਿਨਿਸ਼ਿੰਗ ਆਊਗੀ। ਤੇ ਤੁਸੀਂ ਸੀਣ ਬਹੁਤ ਧਿਆਨ ਨਾਲ ਲਾਉਣੀ ਆ, ਕਾਹਲੀ ਨਹੀਂ ਕਰਨੀ। ਇਹ ਜਿਹੜਾ ਮੈਂ ਡਿਜ਼ਾਈਨ ਤੁਹਾਨੂੰ ਅੱਜ ਦੱਸਣ ਲੱਗੀ ਹਾਂ, ਇਹ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ, ਬਹੁਤ ਜਲਦੀ ਹੋ ਜਾਂਦਾ ਅਤੇ ਔਖਾ ਬਿਲਕੁਲ ਵੀ ਨਹੀਂ ਹੈਗਾ। ਜੇ ਕੋਈ ਬਿਗਨਰ ਆ ਉਹ ਵੀ ਇਸ ਡਿਜ਼ਾਈਨ ਨੂੰ ਬਹੁਤ ਆਸਾਨੀ ਨਾਲ ਬਣਾ ਕੇ ਤਿਆਰ ਕਰੂਗਾ। ਹੁਣ ਆਪਾਂ ਉੱਪਰ ਇੱਕ ਦਾਮੀ ਸੀਣ ਲਾ ਦੇਣੀ ਆ। ਪਹਿਲੀ ਸੀਣ ਬਿਲਕੁਲ ਕੱਪੜੇ ਨੂੰ ਸਿੱਧਾ ਕਰਕੇ ਨਾਲ ਨਾਲ ਲਾ ਦੇਣੀ ਆ। ਉਸ ਤੋਂ ਬਾਅਦ ਆਪਾਂ ਉਹਦੇ ਨਾਲ ਇੱਕ ਪੈਰ ਦਾ ਗੈਪ ਛੱਡਦੇ ਹੋਏ ਦੂਜੀ ਸੀਣ ਵੀ ਲਾ ਲੈਣੀ ਆ। ਦੂਜੀ ਸੀਣ ਲਾਉਣ ਤੋਂ ਬਾਅਦ ਜਿੰਨੀ ਤੁਹਾਡੀ ਚੌੜੀ ਬੁਕਰਮ ਆ, ਉਹ ਚਾਹੇ ਢਾਈ ਇੰਚ ਆ, ਦੋ ਇੰਚ ਆ, ਜਿੱਥੇ ਉਹ ਖਤਮ ਹੁੰਦੀ ਆ ਆਪਾਂ ਇੱਕ ਸੀਣ ਉਵੇਂ ਉੱਥੇ ਲਾ ਲੈਣੀ ਆ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਆਪਣੀ ਮੂਹਰੀ ਦਾ ਜਿਹੜਾ ਡਿਜ਼ਾਈਨ ਆ ਉਹ ਬਹੁਤ ਫਿਨਿਸ਼ਿੰਗ ਨਾਲ ਬਣ ਕੇ ਤਿਆਰ ਹੋਊਗਾ, ਬਿਲਕੁਲ ਵੀ ਔਖਾ ਨਹੀਂ ਲੱਗਣਾ।
ਹੁਣ ਆਪਾਂ ਇਹਦੇ ਵਿੱਚ ਟੇਢਾ ਡਿਜ਼ਾਈਨ ਪਾਵਾਂਗੇ ਬਿਲਕੁਲ ਸੈਂਟਰ ਕਰਕੇ, ਜਿੰਨਾ ਆਪਣੇ ਕੱਪੜੇ ਦਾ ਮਤਲਬ ਸਲਵਾਰ ਦਾ ਜਿਹੜਾ ਸੈਂਟਰ ਆ। ਆ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਦਾਂ ਤੁਸੀਂ ਹੱਥ ਨਾਲ ਵੀ ਫੋਲਡ ਕਰ ਸਕਦੇ ਹੋ, ਨਿਸ਼ਾਨੀ ਲਾਉਣ ਦੀ ਵੀ ਜ਼ਰੂਰਤ ਨਹੀਂ, ਕਿਉਂਕਿ ਬੁਕਰਮ ਪਾਈ ਹੁੰਦੀ ਹੈ ਨਾ, ਆਸਾਨੀ ਨਾਲ ਉੱਥੇ ਥੋੜ੍ਹਾ ਜਿਹਾ ਭੰਨ ਜਿਹਾ ਪੈ ਜਾਂਦਾ। ਸੋ ਉਹ ਤੋਂ ਆਪਾਂ ਇੱਕ ਇੰਚ ਪਹਿਲਾਂ ਮੋੜ ਕੇ ਡਿਜ਼ਾਈਨ ਬਣਾ ਲੈਣਾ, ਸੇਮ ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਮੂਹਰੀ ਦੇ ਵਿੱਚ, ਇੱਦਾਂ ਆਪਾਂ ਨੇ ਇੱਦਾਂ ਸੀਣ ਲਾ ਲੈਣੀ ਆ ਇਸ ਤਰੀਕੇ ਨਾਲ। ਦੋਨਾਂ ਮੂਹਰੀਆਂ ਦੇ ਉੱਤੇ ਹੀ ਆਪਾਂ ਇਸ ਤਰੀਕੇ ਨਾਲ ਲਾ ਕੇ ਸਭ ਤੋਂ ਪਹਿਲਾਂ ਜਿਹੜੀ ਹੇਠਾਂ ਇੱਕ ਇੰਚ ਪੈਰ ਦਾ ਨਿਸ਼ਾਨ ਛੱਡ ਕੇ ਆਪਾਂ ਲਾਈਨਾਂ ਲਾਈਆਂ ਸੀ, ਉਹਦੇ ਵਿੱਚ ਸਕਰੋਲ ਭਰ ਦੇਣੇ ਆ। ਹੇਠਾਂ ਸਕਰੋਲ ਭਰਨ ਤੋਂ ਬਾਅਦ ਆਪਾਂ ਉੱਪਰਲੀ ਸਾਈਡ ਸਕਰੋਲ ਭਰ ਦੇਣੇ ਆ, ਜਿੱਥੇ ਆਪਾਂ ਨੇ ਦੋ ਦੋ ਲਾਈਨਾਂ ਬਣਾਈਆਂ ਸੀ ਆਲੇ ਦੁਆਲੇ। ਉੱਥੇ ਸਕਰੋਲ ਭਰਨ ਤੋਂ ਬਾਅਦ ਜਿਹੜੀ ਆਪਾਂ ਵਿਚਕਾਰ ਪੈਟਰਨ ਬਣਾ ਕੇ ਰੈਡੀ ਕੀਤਾ, ਹੁਣ ਉਹਦੇ ਪਹਿਲੇ ਖਾਨੇ ਦੇ ਵਿੱਚ ਆਪਾਂ ਸਕਰੋਲ ਪਾ ਦੇਣੇ ਆ। ਤੁਹਾਨੂੰ ਵੀਡੀਓ ਦੇ ਵਿੱਚ ਵਿਜ਼ੀਬਲ ਹੋ ਰਿਹਾ ਆ। ਤਕਰੀਬਨ ਚਾਰ ਹੀ ਸਲਾਈਆਂ ਸਕਰੋਲਾਂ ਦੀਆਂ ਵੱਜੀਆਂ ਨੇ ਤੇ ਇਹ ਖਾਨਾ ਆਪਣਾ ਭਰ ਕੇ ਤਿਆਰ ਹੋ ਗਿਆ। ਇਹ ਆਪਣਾ ਖਾਨਾ ਬਣ ਚੁੱਕਿਆ ਆ। ਹੁਣ ਆਪਾਂ ਨੇ ਇਹਨੂੰ ਉੱਪਰਲੀ ਸਾਈਡ ਲੈ ਜਾਣਾ। ਇੱਥੇ ਆਪਾਂ ਨੇ ਸਿੱਧੀਆਂ ਲਾਈਨਾਂ ਹੀ ਲਗਾਉਣੀਆਂ ਨੇ। ਇਹ ਲਾਈਨਾਂ ਲਾਉਂਦੇ ਲਾਉਂਦੇ ਹੀ ਆਪਾਂ ਨੇ ਹਾਫ ਦੇ ਵਿੱਚ ਚਲੇ ਜਾਣਾ, ਆਪਣੀ ਅੱਧੀ ਮੂਹਰੀ ਬਣ ਕੇ ਤਿਆਰ ਹੋ ਜਾਣੀ ਆ। ਹੇਠਾਂ ਆਪਾਂ ਸਕਰੋਲ ਭਰਨੇ ਆ। ਤੁਹਾਨੂੰ ਮੈਂ ਬਾਅਦ ਵਿੱਚ ਬਿਲਕੁਲ ਸ਼ੋਅ ਕਰੂੰਗੀ ਵੀ ਕਿਸ ਤਰੀਕੇ ਦਾ ਪੈਟਰਨ ਬਣਿਆ। ਤੁਸੀਂ ਇਹਨੂੰ ਬਣਾਉਂਦੇ ਨੂੰ ਬਸ ਦੇਖੀ ਜਾਓ ਵੀ ਕਿਵੇਂ ਕਿਵੇਂ ਬਣ ਰਿਹਾ ਆ। ਬਣਾਉਣ ਦਾ ਤਰੀਕਾ ਬਹੁਤ ਆਸਾਨ ਆ ਤੇ ਜਿਹੜਾ ਡਿਜ਼ਾਈਨ ਮੈਂ ਵਿੱਚ ਫਿਲ ਕਰ ਰਹੀ ਹਾਂ ਉਹ ਬਹੁਤ ਆਸਾਨ ਆ। ਪ੍ਰਿੰਟਡ ਸੂਟਾਂ ਦੇ ਉੱਤੇ ਤੁਸੀਂ ਇਹ ਵਾਲਾ ਡਿਜ਼ਾਈਨ ਬਣਾ ਕੇ ਆਸਾਨੀ ਨਾਲ ਆਪਣੀਆਂ ਜਿਹੜੀਆਂ ਮੂਹਰੀਆਂ ਨੇ ਉਹਨਾਂ ਨੂੰ ਭਰ ਸਕਦੇ ਹੋ। ਤੁਸੀਂ ਦੇਖੋ ਵੀ ਬਿਲਕੁਲ ਵੀ ਸਿੱਧੀ ਮੂਹਰੀ ਨਹੀਂ, ਬਿਲਕੁਲ ਆਪਾਂ ਭਰ ਕੇ ਤਿਆਰ ਕੀਤੀ ਆ ਤੇ ਆਪਾਂ ਨੂੰ ਟਾਈਮ ਵੀ ਹਾਰਡਲੀ ਇੱਕ ਤੋਂ ਡੇਢ ਮਿੰਟ ਹੀ ਲੱਗਿਆ ਸਾਰਾ ਸਕਰੋਲ ਭਰਨ ਨੂੰ ਤੇ ਆਪਣੀ ਮੂਹਰੀ ਭਰ ਕੇ ਤਿਆਰ ਹੋ ਗਈ ਹੈ। ਇਸੇ ਤਰੀਕੇ ਆਪਾਂ ਨੇ ਹੁਣ ਦੂਜੀ ਮੂਹਰੀ ਬਣਾ ਕੇ ਤਿਆਰ ਕਰ ਲੈਣੀ ਆ। ਬਹੁਤ ਆਸਾਨ ਆ, ਤੁਸੀਂ ਜ਼ਰੂਰ ਇੱਕ ਵਾਰੀ ਬਣਾ ਕੇ ਇਸ ਡਿਜ਼ਾਈਨ ਨੂੰ ਦੇਖਿਓ। ਮੈਨੂੰ ਲੱਗਿਆ ਵੀ ਇਹ ਡਿਜ਼ਾਈਨ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ, ਕਿਉਂਕਿ ਬਣ ਕੇ ਬਹੁਤ ਜ਼ਿਆਦਾ ਆਸਾਨੀ ਦੇ ਨਾਲ ਇਹ ਤਿਆਰ ਹੋ ਜਾਂਦਾ ਆ। ਇਹ ਦੇਖੋ ਜੀ, ਆਪਣਾ ਬਣ ਕੇ ਡਿਜ਼ਾਈਨ ਆ ਜਿਹੜਾ ਉਹ ਤਿਆਰ ਹੋ ਚੁੱਕਿਆ ਆ। ਤੁਸੀਂ ਨੇੜੇ ਤੋਂ ਦੇਖ ਲਓ, ਇੱਕ ਪਾਸੇ ਲਾਈਨਾਂ, ਇੱਕ ਪਾਸੇ।